ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਮਜੀਠਾ ਤੇਰੀ ਸੋਚ ਤੇ ਮਜੀਠਾ ਤੇਰੀ ਸੋਚ ਤੇ।
bikramsinghmajithia ਦੀ ਪੇਸ਼ੀ ਤੇ ਜਾਂਦਿਆਂ ਰਸਤੇ 'ਚ ਬਿਆਸ ਪੁਲ ਤੇ ਹਲਕਾ ਫਤਿਹਗੜ੍ਹ ਚੂੜੀਆਂ ਤੋਂ ਅਕਾਲੀ ਦਲ ਦੇ ਇੰਚਾਰਜ ਅਤੇ ਕੋਰ ਕਮੇਟੀ ਦੇ ਮੈਂਬਰ ਲੱਖਬੀਰ ਸਿੰਘ ਲੋਧੀਨੰਗਲ ਨੂੰ ਸਾਥੀਆਂ ਸਮੇਤ ਪੁਲਿਸ ਨੇ ਰੋਕਿਆ। ਇਸ ਮੌਕੇ ਲੱਖਬੀਰ ਸਿੰਘ ਲੋਧੀਨੰਗਲ ਅਤੇ ਉਹਨਾਂ ਦੇ ਸਾਥੀਆਂ ਵੱਲੋਂ ਪੰਜਾਬ ਪੁਲਿਸ ਅਤੇ ਪੰਜਾਬ ਸਰਕਾਰ ਵਿਰੁੱਧ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਲੱਖਬੀਰ ਸਿੰਘ ਲੋਧੀਨੰਗਲ ਨੇ ਗੱਲਬਾਤ ਕਰਦਿਆਂ ਕਿਹਾ ਕਿ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਅਕਾਲੀ ਦਲ ਨਾਲ ਸ਼ਰੇਆਮ ਧੱਕਾ ਕਰ ਰਹੀ ਹੈ ਅਤੇ ਉਹਨਾਂ ਨੂੰ ਅੱਗੇ ਜਾਣ ਤੋਂ ਰੋਕਿਆ ਜਾ ਰਿਹਾ ਹੈ। ਉਹਨਾਂ ਕਿਹਾ ਕਿ ਇਸ ਨਾਲ ਅਕਾਲੀ ਦਲ ਕਮਜ਼ੋਰ ਨਹੀਂ ਬਲਕਿ ਹੋਰ ਤਗੜਾ ਹੋ ਕੇ ਨਿਕਲੇਗਾ। ਦਿਖਾਉਂਦੇ ਹਾਂ ਤੁਹਾਨੂੰ ਬਿਆਸ ਪੁਲ ਤੇ ਲੱਖਬੀਰ ਸਿੰਘ ਲੋਧੀਨੰਗਲ ਨੂੰ ਰੋਕੇ ਗਏ ਦੀਆਂ ਤਸਵੀਰਾਂ।
ਆ ਤੁਹਾਡੇ ਸਾਹਮਣੇ ਪੰਜਾਬ ਸਰਕਾਰ ਦੀ ਕਰਤੂਤ ਜਿਹੜੀ ਆ ਉਹਦੇ ਬਾਰੇ ਗੱਲ ਕਰ ਰਹੇ ਆ। ਤੇ ਅੱਜ ਸਾਰਾ ਹੀ ਪੰਜਾਬ ਨਾਕਿਆਂ ਦੇ ਨਾਲ ਪੁਲਿਸ ਜਿਹੜੀ ਆ ਸੜਕਾਂ ਤੇ ਖਿਲਾਰ ਕੇ ਲੋਕਾਂ ਨੂੰ ਡਿਟੇਨ ਕੀਤਾ ਜਾ ਰਿਹਾ, ਲੋਕਾਂ ਨੂੰ ਰੋਕਿਆ ਜਾ ਰਿਹਾ। ਜਿਹੜੇ ਬੰਦੇ ਕੋਈ ਸਧਾਰਨ ਆਪਣੇ ਕੰਮਾਂ 'ਚ ਵੀ ਜਾ ਰਹੇ ਨੇ ਉਹਨਾਂ ਨੂੰ ਵੀ ਪਰੇਸ਼ਾਨ ਕੀਤਾ ਜਾ ਰਿਹਾ ਆ। ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਜਿਹੜੇ ਮਾਝੇ ਦੇ ਜਰਨੈਲ ਸਟਾਰ ਆਪਣਾ ਬਿਕਰਮ ਸਿੰਘ ਮਜੀਠਾ ਜੀ ਨੂੰ ਅੱਜ ਪੇਸ਼ ਕਰਨਾ ਸੀ, ਇਸ ਗੱਲ ਨੂੰ ਮੱਦੇਨਜ਼ਰ ਰੱਖ ਕੇ ਲੋਕ ਉਹਨਾਂ ਦੀ ਝਲਕ ਪਾਉਣ ਵਾਸਤੇ, ਉਹਨਾਂ ਨੂੰ ਵੇਖਣ ਵਾਸਤੇ ਜੋ ਪ੍ਰੋਗਰਾਮ ਸੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਵੱਲੋਂ ਕਿ ਉੱਥੇ ਆਪਾਂ ਹਾਜ਼ਰ ਹੋਣਾ ਆ, ਅੱਜ ਉਹਨੂੰ ਤੁਹਾਡੇ ਸਾਹਮਣੇ ਆ। ਅੱਜ ਇੱਥੇ ਕਈ ਜਿਹੜੇ ਸਾਡੇ ਵਰਕਰ ਨੇ ਬਿਆਸ ਵੱਡੇ ਨਾਕੇ ਦੇ ਉੱਤੇ ਜਿਹੜਾ ਆ ਡੱਕਿਆ ਆ, ਔਰ ਇਸ ਤੋਂ ਪਹਿਲਾਂ ਪਿੱਛੇ ਕਈ ਨਾਕੇ ਜਿਹੜੇ ਨੇ ਲੰਘ ਕੇ ਅਕਾਲੀ ਵਰਕਰ ਜਿਹੜੇ ਨੇ ਆਏ ਨੇ, ਪਰ ਕਿਉਂਕਿ ਬਿਆਸ ਇਸ ਪੁਲ ਦੇ ਉੱਤੇ ਇਹ ਜਿਹੜਾ ਨਾਕਾ ਆ ਵੱਡਾ ਹਾਈਟੈਕ ਨਾਕਾ ਸੀ, ਜਿਹਦੇ ਵਿੱਚ ਬਹੁਤ ਭਾਰੀ ਫੋਰਸ ਤਾਇਨਾਤ ਕੀਤੀ ਆ, ਜਿਹਦੇ ਵਿੱਚ ਇਹ ਸਾਡੇ ਸਾਰੇ ਵਰਕਰਾਂ ਨੂੰ ਇੱਥੇ ਉਹਨਾਂ ਨੇ ਰੋਕਿਆ ਆ ਔਰ ਗਾਂਹ ਜਾਣ ਦਾ ਹੁਕਮ ਨਹੀਂਗਾ। ਅਫਸਰਾਂ ਦੀ ਆਪਣੀ ਮਜਬੂਰੀ ਆ ਕਿ ਸਰਕਾਰ ਵੱਲੋਂ ਹੁਕਮ ਆ ਕਿ ਕਿਸੇ ਨੂੰ ਅੱਗੇ ਨਹੀਂ ਜਾਣ ਦੇਣਾ। ਪਰ ਮੈਂ ਕਹਿੰਦਾ ਆ ਇਹ ਬੜਾ ਜਿਸ ਤਰੀਕੇ ਦੇ ਨਾਲ ਇਹ ਵਰਤਾਰਾ ਅੱਜ ਪੰਜਾਬ ਸਰਕਾਰ ਕਰ ਰਹੀ ਆ, ਡੈਮੋਕ੍ਰੇਸੀ ਦਾ ਘਾਣ ਕਰ ਰਹੀ ਆ, bikramsinghmajithia ਜਿਹੜਾ ਇਸ ਵੇਲੇ ਇਹਨਾਂ ਨੇ ਰਾਉਂਡ ਅਪ ਕੀਤਾ ਆ, ਉਹ ਅੰਦਰ ਹੋਣ ਦੇ ਬਾਵਜੂਦ ਵੀ ਉਹਦੇ ਕੋਲੋਂ ਡਰੀ ਜਾ ਰਹੇ ਨੇ। ਲੋਕਾਂ ਦੇ ਵਿੱਚ ਉਹਦੇ ਪਿਆਰ ਦਾ ਉਤਸ਼ਾਹ ਜਿਹੜਾ ਠਾਠਾ ਮਾਰਿਆ ਆ। ਲੋਕ ਸਮਝਦੇ ਆ ਕਿ ਉਸ ਵਿਅਕਤੀ ਨੂੰ ਸਿਰਫ ਸੱਚ ਬੋਲਣ ਦੀ ਸਜ਼ਾ ਦਿੱਤੀ ਜਾ ਰਹੀ ਆ। ਕੱਲ ਮਜੀਠੇ ਉਹਦੇ ਦਫ਼ਤਰ ਵਿੱਚ ਵੀ ਇੱਕ ਵਾਰ ਪਹਿਲੋਂ ਤਲਾਸ਼ੀ ਕਰਕੇ ਗਏ, ਕੱਲ ਫੇਰ ਉੱਥੇ ਆਏ ਔਰ ਉੱਥੇ ਜਿਹੜੀ ਉਹਨਾਂ ਦੀ ਵਾਈਫ ਜੋ ਮੌਜੂਦਾ ਐਮਐਲਏ ਆ ਉੱਥੇ ਹਲਕਾ ਮਜੀਠਾ ਦੀ, ਉਹਨੂੰ ਵੀ ਉਹਦੇ ਦਫ਼ਤਰ ਵਿੱਚ ਨਹੀਂ ਜਾਣ ਦਿੱਤਾ। ਇਸ ਤਰ੍ਹਾਂ ਦੀ ਕਦੀ ਵੀ ਬੁਰਛਾਗਰਦੀ, ਇਸ ਤਰ੍ਹਾਂ ਦਾ ਕਦੀ ਵੀ ਇਹ ਜਿਹੜਾ ਮੁਗਲਾਂ ਵਾਲਾ ਰਾਜ ਸੀ ਉਹਦੇ ਵਿੱਚ ਵੀ ਇਸ ਤਰ੍ਹਾਂ ਨਹੀਂ ਹੋਇਆ ਜਿਸ ਤਰੀਕੇ ਦੇ ਨਾਲ ਇਹ ਆਪ ਪਾਰਟੀ ਦੀ ਸਰਕਾਰ ਜਿਹੜੀ ਆ ਇਸ ਵੇਲੇ ਵਰਤਾਅ ਕਰ ਰਹੀ ਆ। ਔਰ ਮੈਂ ਸਮਝਦਾ ਕਿ ਇਹ ਇਹਨਾਂ ਦੇ ਵਾਸਤੇ ਆਪਣੀ ਕਬਰ ਪੁੱਟਣ ਦੇ ਬਰਾਬਰ ਆ ਔਰ ਆਉਣ ਵਾਲਾ ਵਕਤ ਦੱਸੇਗਾ ਕਿ ਇਹਨਾਂ ਗੱਲਾਂ ਦਾ ਰਿਜ਼ਲਟ ਕੀ ਨਿਕਲਦਾ ਆ। ਮੈਂ ਸਾਰੇ ਵਰਕਰਾਂ ਨੂੰ ਬੇਨਤੀ ਕਰਦਾ, ਬੜੇ ਪੁਰ ਅਮਨ ਤਰੀਕੇ ਦੇ ਨਾਲ ਅਸੀਂ ਆਪਣਾ ਜੋ ਉੱਥੇ ਪ੍ਰੋਟੈਸਟ ਕਰਨ ਜਾ ਰਹੇ ਸਾਂ, ਅੱਜ ਫਿਰ ਅਗਲਾ ਪ੍ਰੋਗਰਾਮ ਜੋ ਪਾਰਟੀ ਦਊਗੀ ਉਹਦੇ ਮੁਤਾਬਕ ਆਪਾਂ ਜਾਰੀ ਰੱਖਾਂਗੇ। ਔਰ ਹੁਣ ਜੋ ਵੀ ਇਹ ਜੋ ਮੁਲਾਜ਼ਮ ਆਪਣੀ ਮਜਬੂਰੀ ਦੇ ਵਿੱਚ ਖੜੇ ਨੇ, ਇਹਨਾਂ ਦੇ ਮੁਤਾਬਕ ਅਸੀਂ ਆਪਣਾ ਪ੍ਰੋਗਰਾਮ ਜਿਹੜਾ ਕਰ ਰਹੇ ਹਾਂ, ਇਸ ਤੋਂ ਅਗਲਾ ਪ੍ਰੋਗਰਾਮ ਜੋ ਵੀ ਹੋਊਗਾ ਵਰਕਰਾਂ ਨੂੰ ਪਾਰਟੀ ਦੇ ਦਿਸ਼ਾ ਨਿਰਦੇਸ਼ ਦਿੱਤੇ ਜਾਣਗੇ। ਪਰ ਬਹੁਤ ਮਾੜੀ ਗੱਲ ਹੈ, ਅਸੀਂ ਲਾਹਨਤਾਂ ਪਾਉਂਦੇ ਆ ਇਹ ਸਾਰੀ ਗੌਰਮੈਂਟ ਤੇ ਜੋ ਇਹ ਕਰ ਰਹੇ ਆ ਤੇ ਬਹੁਤ ਮਾੜੀ ਗੱਲ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।